ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਖਡੂਰ ਸਾਹਿਬ ਤੋਂ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਤੇਰਾਂ ਸਾਲ ਪੁਰਾਣਾ ਹੈ, ਮਾਫ ਕਰਨਾ, ਮਾਮਲਾ ਤੇਰਾਂ ਸਾਲ ਪੁਰਾਣਾ ਹੈ। ਉਸਮਾ ਕਾਂਡ ਜਿਸ ਨੂੰ ਕਿਹਾ ਜਾਂਦਾ ਹੈ ਕਿ ਉਸਮਾ ਪਿੰਡ ਦੀ ਇੱਕ ਲੜਕੀ ਨਾਲ ਕਥਿਤ ਤੌਰ ਤੇ ਛੇੜਛਾੜ ਹੁੰਦੀ ਹੈ ਅਤੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੀ ਬਾਅਦ ਚੋਂ ਵੀਡੀਓ ਵੀ ਬਣਾ ਕੇ ਵਾਇਰਲ ਕੀਤੀ ਜਾਂਦੀ ਹੈ। ਮਾਮਲਾ ਦੋ ਹਜ਼ਾਰ ਤੇਰਾਂ ਦਾ ਹੈ, ਜਦੋਂ ਇੱਕ ਵਿਆਹ ਸਮਾਗਮ ਦੇ ਵਿੱਚ ਕਹਾ ਸੁਣੀ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਲੜਕੀ ਹੈ, ਦਲਿਤ ਲੜਕੀ ਹੈ, ਉਹ ਇਲਜ਼ਾਮ ਲਗਾਉਂਦੀ ਹੈ ਕਿ ਉਸ ਨਾਲ ਪਹਿਲੇ ਛੇੜਛਾੜ ਕੀਤੀ ਜਾਂਦੀ ਹੈ ਤੇ ਫਿਰ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਕੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਾਂਦੀ ਹੈ। ਮਾਮਲਾ ਅਦਾਲਤ 'ਚ ਜਾਂਦਾ ਹੈ ਤਾਂ ਮਨਜਿੰਦਰ ਸਿੰਘ ਲਾਲਪੁਰਾ, ਜੋ ਕਿ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਨਾਮ ਸ਼ਾਮਿਲ ਹੁੰਦਾ ਹੈ ਅਤੇ ਸੱਤ ਹੋਰ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਦਾ ਨਾਮ ਵਿੱਚ ਸ਼ਾਮਿਲ ਹੁੰਦਾ ਹੈ। ਅੱਜ ਅਦਾਲਤ ਵੱਲੋਂ ਇਹਨਾਂ ਸੱਤਾਂ ਨੂੰ ਲੈ ਕੇ ਜਿਹੜੇ ਹੈ ਕਿ ਫਿਲਹਾਲ ਗ੍ਰਿਫਤਾਰੀ ਦੇ ਆਦੇਸ਼ ਦਿੱਤੇ ਨੇ। ਜਿਹੜਾ ਕਿ ਸਜ਼ਾ ਹੈ, ਸਜ਼ਾ ਜਿਹੜੀ ਹੈ ਕਿ ਉਹ ਬਾਰਾਂ ਤਰੀਕ ਨੂੰ ਸੁਣਾਈ ਜਾਏਗੀ। ਉਸ ਤੋਂ ਨਾਲ ਹੀ ਅਦਾਲਤ 'ਚ ਪੇਸ਼ ਹੋਏ ਸਾਰੇ ਜਿੰਨੇ ਵੀ ਦੋਸ਼ੀ ਸੀਗੇ, ਮਨਜਿੰਦਰ ਸਿੰਘ ਲਾਲਪੁਰਾ ਸਮੇਤ ਬਾਕੀ ਜਿਹੜੇ ਸਾਥੀ, ਸਾਰਿਆਂ ਨੂੰ ਜਿਹੜੇ ਕਿ ਕੋਰਟ ਵੱਲੋਂ ਗ੍ਰਿਫਤਾਰ ਕਰਨ ਦੇ ਹੁਕਮ ਕਰ ਦਿੱਤੇ ਗਏ, ਜਿਨ੍ਹਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਦੋ ਹਜ਼ਾਰ ਤੇਰਾਂ ਦਾ ਹੈ, ਜਿਸ ਤੋਂ ਬਾਅਦ ਇਹ ਕੁੱਟਮਾਰ ਦਾ ਮਾਮਲਾ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਔਰ ਜੋ ਇੱਕ ਚਸ਼ਮਦੀਦ ਗਵਾਹ ਸੀ, ਉਸ ਦੇ ਵੱਲੋਂ ਵੀ ਕਾਫੀ ਇਲਜ਼ਾਮ ਲਗਾਏ ਗਏ ਸੀ। ਜੋ ਇਸ ਮਾਮਲੇ ਦਾ ਚਸ਼ਮਦੀਦ ਗਵਾਹ ਸੀ, ਉਸ ਦਾ ਕਹਿਣਾ ਹੈ ਕਿ ਜੋ ਸਿਕਿਉਰਿਟੀ ਉਸ ਨੂੰ ਮਿਲੀ ਹੋਈ ਹੈ, ਉਹ ਪੁਲਿਸ ਮੁਲਾਜ਼ਮ ਵੀ ਹੈ ਜਿਹੜੇ ਕਿ ਉਹ ਠੀਕ ਢੰਗ ਨਾਲ ਡਿਊਟੀ ਨਹੀਂ ਕਰਦੇ, ਉਸ ਦੀ ਜਾਨ ਨੂੰ ਖਤਰਾ ਹੈ, ਕੋਈ ਵਰਦੀ ਨਹੀਂ ਪਾ ਕੇ ਆਉਂਦਾ ਹੈ ਜਾਂ ਉਸ ਦੇ ਕੋਲ ਹਥਿਆਰ, ਮੁਲਾਜ਼ਮਾਂ ਕੋਲ ਹਥਿਆਰ ਨਹੀਂ ਹੁੰਦੇ ਨੇ ਕਿ ਜੇ ਉਸ ਤੇ ਅਟੈਕ ਹੋ ਜਾਣ ਤੇ ਉਹ ਉਸ ਦਾ ਬਚਾਅ ਕਿਸ ਤਰੀਕੇ ਨਾਲ ਕਰਨਗੇ। ਮਾਮਲਾ ਕਾਫੀ ਹਾਈਲਾਈਟ ਹੋਇਆ ਸੀ, ਜਿਸ ਤੋਂ ਬਾਅਦ ਅਦਾਲਤ 'ਚ ਇਹ ਮਾਮਲਾ ਜਾਂਦਾ ਹੈ ਤੇ ਅੱਜ ਅਦਾਲਤ ਵੱਲੋਂ ਆਪ ਵਿਧਾਇਕ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ ਅਤੇ ਹੋਰ ਸੱਤ ਦੋਸ਼ੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਉੱਥੇ ਹੀ ਅਦਾਲਤ 'ਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਰਾਂ ਤਰੀਕ ਨੂੰ ਮਾਣਯੋਗ ਅਦਾਲਤ ਇਸ ਮਾਮਲੇ 'ਚ ਫੈਸਲਾ ਸੁਣਾਏਗੀ। ਇਸ ਖਬਰ ਦੇ ਬਾਹਰ ਆਉਂਦੇ ਹੀ ਅਦਾਲਤ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਕਿ ਪੁੱਜਣੇ ਸ਼ੁਰੂ ਹੋ ਗਏ ਨੇ, ਲਾਲਪੁਰਾ ਦੇ ਸਮਰਥਕ ਉੱਥੇ ਪੁੱਜਣੇ ਸ਼ੁਰੂ ਹੋ ਗਏ ਨੇ। ਵੱਡੀ ਗਿਣਤੀ ਵਿੱਚ ਪੁਲਿਸ ਵੀ ਉੱਥੇ ਮੌਜੂਦ ਹੈ। ਸਾਰਾ ਚੱਪਾ ਚੱਪਾ ਜਿਹੜਾ ਹੈ ਕਿ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਹੈ ਤਾਂ ਕਿ ਕੋਈ ਇੱਦਾਂ ਦੀ ਵਿਰੋਧ ਪ੍ਰਦਰਸ਼ਨ ਦੀ ਜਿਹੜੀ ਹੈ ਕਿ ਉੱਥੇ ਕੋਈ ਘਟਨਾ ਨਾ ਹੋ ਸਕੇ। ਹਾਲਾਂਕਿ ਸਮਰਥਕ ਉੱਥੇ ਬਾਹਰ ਖੜੇ, ਇਹ ਵੀ ਗੱਲ ਆ ਰਹੀ ਹੈ ਕਿ ਦੂਰ ਖੜੇ ਹੋ ਕੇ ਉੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਲੋਕ ਇਕੱਠੇ ਹੋ ਰਹੇ, ਕਿਉਂਕਿ ਇਹ ਮਾਮਲਾ ਅਦਾਲਤ ਦੇ ਅਧੀਨ ਸੀ, ਸਾਰਾ ਕੰਮ ਇੱਕ ਨਿਆਇਕ ਪ੍ਰਕਿਰਿਆ ਦੇ ਤਹਿਤ ਹੋਇਆ ਹੈ। ਸੋ ਇਸ ਕਰਕੇ ਇੱਦਾਂ ਦੇ ਪ੍ਰਦਰਸ਼ਨ ਦੀ ਕੋਈ ਵੀ ਔਚਿਤਯ ਨਹੀਂ ਰਹਿ ਜਾਂਦਾ ਹੈ, ਪਰ ਪੁਲਿਸ ਵੱਲੋਂ ਇਹਤਿਆਤਨ ਤੌਰ ਤੇ ਉੱਥੇ ਫੋਰਸ ਬੁਲਾ ਲਈ ਗਈ ਹੈ। ਸਮਰਥਕ ਵੀ ਹੌਲੀ ਹੌਲੀ ਜਿਹੜੇ ਕਿ ਇਕੱਠੇ ਹੋਣੇ ਸ਼ੁਰੂ ਹੋ ਗਏ। ਸੋ ਵੱਡੀ ਖਬਰ ਇਹ ਹੈ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਛੇੜਛਾੜ ਤੇ ਕੁੱਟਮਾਰ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।